ਹਾਂਜੀ, ਬੋਲੋ ਰਾਧੇ ਰਾਧੇ ਬੱਚਿਓ। ਜੈ ਸ਼੍ਰੀ krishna।
ਜੈ ਸ਼੍ਰੀ krishna, ਜੈ ਸ਼੍ਰੀ ਰਾਧੇ।
ਹੁਣ ਕਰੋ ਸਵਾਗਤ ਕਰੋ ਸਾਰਿਆਂ ਦਾ, ਕਹੋ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ 'ਚ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇਸ ਨਵੇਂ ਵਲੌਗ 'ਚ।
ਤੇ ਸਾਰਿਆਂ ਨੂੰ
ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਫੋਲੋ ਕਰਿਓ, ਸ਼ੇਅਰ ਕਰਿਓ।
ਸਾਰਿਆਂ ਨੂੰ ਹੈਪੀ ਜਨਮ ਅਸ਼ਟਮੀ।
ਸਾਰਿਆਂ ਨੂੰ ਹੈਪੀ ਜਨਮ ਅਸ਼ਟਮੀ।
ਤੇ ਅੱਜ ਅਸੀਂ ਜਨਮ ਅਸ਼ਟਮੀ ਦਾ ਵਲੌਗ ਬਣਾਉਣ ਲੱਗੇ ਆ।
ਅੱਜ ਅਸੀਂ ਜਨਮ ਅਸ਼ਟਮੀ ਦਾ ਵਲੌਗ ਬਣਾਉਣ ਲੱਗੇ ਆ।
ਕੇਕ ਵੀ ਕੱਟਾਂਗੇ।
ਕੇਕ ਵੀ ਕੱਟਾਂਗੇ।
ਤੇ ਇੰਜੋਏ ਵੀ ਕਰਾਂਗੇ।
ਇੰਜੋਏ ਵੀ ਕਰਾਂਗੇ।
ਤੇ ਸਾਡਾ ਵਲੌਗ ਸਾਰੇ ਜ਼ਰੂਰ ਦੇਖੋ।
ਸਾਡਾ ਵਲੌਗ ਸਾਰੇ ਜ਼ਰੂਰ ਵੇਖੋ।
ਤੇ ਸ਼ੇਅਰ ਵੀ ਕਰੋ।
ਤੇ ਸ਼ੇਅਰ ਵੀ ਕਰੋ।
ਤੇ ਆਜੋ ਵਲੌਗ ਬਣਾਉਣੇ ਆ ਜੀ।
ਆਜੋ।
ਹਾਂ।
ਆਜੋ ਵਲੌਗ ਅਸੀਂ ਬਣਾਉਂਦੇ ਆ।
ਹਾਂ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਸਾਰਾ ਵਲੌਗ ਜ਼ਰੂਰ ਦੇਖਿਓ।
ਸਾਰਾ ਵਲੌਗ ਜ਼ਰੂਰ ਦੇਖਿਓ।
ਚੱਲ ਆ ਓਏ।
ਲਿਆਓ, ਹੁਣ ਮੇਰੀ ਵਾਰੀ ਹੈ ਨਾ।
ਮੇਰੀ ਵਾਰੀ ਆ ਹਜੇ।
ਪਹਿਲਾਂ।
ਚੱਲ ਆ ਓਏ।
ਦੂਜੀ ਵਾਰੀ ਮੇਰੀ ਹੈ। ਦੂਜੀ ਵਾਰੀ ਹੈ।
ਦੂਜੀ ਵਾਰੀ ਕੀ ਹੁੰਦੀ ਹੈ?
ਚੱਲ ਪੁੱਤ, ਥੋੜਾ ਉੱਤੋਂ ਖਿੱਚ ਪੁੱਤ। ਚੱਲ। ਤੇ ਹੁਣ ਆਪਣੇ ਇਹ ਜੀ ਏਰੀਏ ਦੇ ਮੰਦਿਰ ਦੀਆਂ ਰੌਣਕਾਂ। ਕੀ ਹਾਲ ਬਿੱਲਾ ਜੀ? ਠੀਕ ਠਾਕ? ਹੋਰ ਸੁਣਾ। ਸਾਹਮਣੇ ਲੰਗਰਾਂ ਦੀ ਤਿਆਰੀ ਹੁੰਦੀ ਹੋਈ, ਸਾਹਮਣੇ ਮੇਨ ਐਂਟਰੀ। ਤੇ ਤਿਆਰੀ ਅਜੇ ਚੱਲੀ ਜਾਂਦੀ ਹੈ। ਥੋੜ੍ਹੇ ਚਿਰ ਬਾਅਦ ਇੱਥੇ ਕਥਾ ਕੀਰਤਨ ਹੋਊਗਾ, ਵਧੀਆ ਸੰਗਤਾਂ ਆ ਜਾਣਗੀਆਂ।
ਤੇ ਭੱਜ ਹੀ ਜਾਂਦਾ ਮਿੰਟ 'ਚ। ਚੱਲ ਬਾਹਰ। ਇੱਕ ਹੋਰ ਆਪਣੇ ਸ਼ਹਿਰ ਦਾ ਮੰਦਿਰ, ਉਹ ਦਰਸ਼ਨ ਵੀ ਕਰਾਉਣੇ ਆ ਜੀ।
ਲੱਭ ਗਈ। ਪਾ ਲਈ, ਪਾ ਲਈ, ਉੱਪਰ ਪਾ ਲਈ।
ਆਪਾਂ ਤਾਂ ਧੋ ਕੇ ਧਰੇ।
ਕੀ ਹੋ ਗਿਆ ਬਣਾ।
ਤੇ ਲਓ ਜੀ, ਆਹ ਨਿੱਕਾ ਜਿਹਾ ਕ੍ਰਿਸ਼ਨ ਤੇ ਨਿੱਕੀ ਜਿਹੀ ਰਾਧਾ। ਤੇ ਵਲੌਗ ਚੰਗਾ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਪਿਊ ਬੋਲੋ ਤੁਸੀਂ ਬੱਚੇ ਹੁਣ। ਅਰੇ ਪੁੱਤ, ਨਿੱਕਾ ਜਿਹਾ krishna।
ਨਿੱਕਾ ਜਿਹਾ krishna।
ਤੇ ਆਹ ਨਿੱਕੀ ਰਾਧਾ। ਸਰ, ਹਾਂ, ਵੱਡਾ krishna ਪੁੱਤ, ਵੱਡਾ krishna।
ਮੈਂ ਵੱਡੀ ਸਾਰੀ ਰਾਧਾ।
ਆਹੋ।
ਰੱਬ ਰਾਖਾ, ਇਸ ਵੀਡੀਓ ਨੂੰ ਤੁਸੀਂ ਜ਼ਰੂਰ ਵੇਖਿਓ।
ਤੇ ਕਿ ਹੁਣ ਵਲੌਗ the the and ਕਰਦੇ ਆ।
ਇਸ ਤੇ ਹੀ ਆਪਾਂ ਵਲੌਗ the the and ਕਰਦੇ ਹਾਂ। Thank you.
ਚਲੋ ਜੀ, ਬਾਏ ਬਾਏ, ਬਾਏ ਬਾਏ ਕਰ ਦਿਓ।